ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਵੀਰੇ, ਕੀ ਹਾਲ ਆ?
ਬਹੁਤ ਵਧੀਆ ਜੀ, ਵਧੀਆ।
ਤੇ ਆਪਣੇ ਨਾ ਜਿਹੜੇ ਸੁਪਰ ਸੀਡਰ ਦੇ ਬਾਰੇ ਨਾ ਕੋਈ ਖਾਸੀਅਤ ਦੱਸੋ ਵੀ ਜਿਹੜੀ ਆਮ ਦੂਸਰੇ ਸੁਪਰ ਸੀਡਰ ਦੇ ਨਾਲੋਂ ਆਪਣਾ ਸੁਪਰ ਸੀਡਰ ਜਿਹੜੀ ਵੀ ਇਹਦੇ ਚ ਕਿਆ ਖਾਸੀਅਤ ਆ?
ਆਪਣੇ ਇਹਦੇ ਵਿੱਚ ਵੀਰੇ ਚਾਰ ਖਾਸ ਫੀਚਰਸ ਆ ਜਾਂਦੇ ਆ। ਇੱਕ ਤਾਂ ਇਹ ਸੁਪਰ ਸੀਡਰ ਤੋਂ ਰੂਟਾਵੀਟਰ ਬਹੁਤ ਛੇਤੀ ਬਣਦਾ, ਮਤਲਬ ਕਿ ਚਾਲੀ ਤੇ ਬਿਆਲੀ ਸਕਿੰਟ ਦੇ ਵਿੱਚ ਮਤਲਬ ਤੁਹਾਡਾ ਰੂਟਾਵੀਟਰ ਬਣ ਜਾਂਦਾ।
ਅੱਛਾ, ਲਾ ਕੇ ਚਾਲੀ ਤੋਂ ਪੰਤਾਲੀ ਸੈਕਿੰਡ ਦੇ ਲਗਭਗ ਲਾ ਕੇ ਚਲੋ ਵੀ ਇਹ ਆਪਣਾ ਰੋਟਾਵੇਟਰ ਬਣ ਜਾਂਦਾ।
ਹਾਂਜੀ ਹਾਂਜੀ ਹਾਂਜੀ।
ਠੀਕ ਆ ਜੀ।
ਉਹਦੇ ਮੈਂ ਤੁਹਾਨੂੰ ਦੱਸ ਦਿੰਦਾ, ਜਦੋਂ ਤੁਸੀਂ ਇੱਧਰ ਆਉਂਗੇ ਨਾ ਸਟਾਰਟਿੰਗ ਤੇ, ਆ ਆਪਾਂ ਲਿੰਕਾਂ ਦਿੱਤੇ ਹੋਈਆਂ ਨੇ, ਟੌਪ ਲਿੰਕਾਂ ਦੋਵਾਂ ਸਾਈਡਾਂ ਤੇ।
ਹਾਂਜੀ। ਆਤੀ ਹੋਵੇ ਨਾ।
ਹਾਂਜੀ ਹਾਂਜੀ ਹਾਂਜੀ।
ਠੀਕ ਆ।
ਇਹ ਦੋ ਕੰਮ ਕਰਦਾ, ਇੱਕ ਤਾਂ ਰੂਟਾਵੀਟਰ ਇਥੋਂ ਖੋਲ੍ਹਣਾ ਛੇਤੀ ਹੋ ਜਾਂਦਾ ਸੁਪਰ ਸੀਡਰ ਨੂੰ, ਤੇ ਪਿੱਛੇ ਜਦੋਂ ਤੁਸੀਂ ਬਾਈ ਚਾਂਸ ਕੋਈ ਕਿਰਾਏ ਦਾ ਕੰਮ ਕਰਦਾ ਨਾ, ਤਾਂ ਉਹਦੇ ਡਿਸਕਾਂ ਡੈਪਥ ਦੇ ਵਿੱਚ ਵਗ ਜਾਂਦੀਆਂ ਨੇ, ਨੀਵੀਆਂ ਹੋ ਜਾਂਦੀਆਂ ਨੇ।
ਅੱਛਾ ਜੀ। ਹਾਂਜੀ। ਅੱਛਾ ਜੀ। ਠੀਕ ਆ।
ਠੀਕ ਆ। ਤੇ
ਤੇ ਦੂਜੇ ਪਾਸੇ ਉਹ ਦੂਜਾ ਫੰਕਸ਼ਨ ਦੱਸੋ ਜਿਹੜਾ ਇੱਕ ਇਹਦੀ ਜ਼ਿਆਦਾ ਹੋਰ ਖਾਸੀਅਤ ਵਾਲੀ ਚੀਜ਼ ਨਾ, ਇੱਕ ਇਹ ਵੀ ਫੰਕਸ਼ਨ ਦੱਸੋ ਵੀ ਇਹਦੇ ਬਖਸ਼ੇ ਇਹ ਫੰਕਸ਼ਨ ਜਿਹੜੇ ਲਾਏ ਨਾ ਆਪਾਂ ਨੇ, ਵੀ ਇਹਨਾਂ ਦੇ ਕਿਆ ਕਿਆ ਮਤਲਬ ਇਹਨਾਂ ਦੇ?
ਹਾਂਜੀ, ਇਹ ਵੀਰੇ ਆਪਣਾ ਨਾ ਜਿਹੜਾ ਇੱਕ ਤਾਂ ਇਹਦੇ ਫਾਇਦਾ ਇਹ ਆ, ਜਦੋਂ ਬੰਦਾ ਪਹਿਲਾ ਗੇੜਾ ਲਾਉਂਦਾ ਜੀ, ਮਤਲਬ ਕਿ ਅਗਲਾ ਬੱਟ ਨਾਲ ਪਹਿਲਾ ਗੇੜਾ ਲਾਉਂਦਾ, ਤਾਂ ਆਪਾਂ ਇਹ ਖੋਲ ਦਿੰਦੇ ਆ ਜੀ।
ਹਾਂਜੀ। ਠੀਕ ਆ। ਅੱਛਾ ਜੀ।
ਖੁੱਲ ਕੇ ਆ ਜਿਹੜੇ ਪੈਪਾਂ ਨੇ, ਇਹ ਪਹਿਲਾਂ ਮਤਲਬ ਕਿ ਇੱਕ ਗੇੜਾ ਲਾਉਣ ਲਈ ਆ ਬੱਟ ਨਾਲ।
ਠੀਕ ਆ। ਠੀਕ ਆ।
ਦੂਜਿਆਂ ਰੂਟਰਾਂ ਸੁਪਰ ਸੀਡਰਾਂ ਦੇ ਵਿੱਚ ਦਿੱਕਤ ਇਹੀ ਆਉਂਦੀ ਹੈ, ਇੱਧਰਲੇ ਪਾਸੇ ਗੇਅਰ ਹੁੰਦਾ ਜੀ, ਬੱਟ ਨਾਲ ਲੱਗਦਾ ਹੀ ਨਹੀਂ ਹੈਗਾ ਪਹਿਲਾ ਗੇੜਾ।
ਹਾਂਜੀ। ਠੀਕ ਆ। ਠੀਕ ਆ।
ਆਪਾਂ ਇਸ ਲਈ ਸਪੈਸ਼ਲੀ ਇਹ ਡਿਜ਼ਾਈਨ ਬਣਵਾਇਆ ਵੀ ਰੂਟਾਵੀਟਰ ਦਾ ਜਿਹੜਾ ਗੇਅਰ ਆ ਉਹ ਪਰਲੀ ਸਾਈਡ ਤੇ ਹੋਵੇ ਸੁਪਰ ਸੀਡਰ ਦਾ, ਤੇ ਜਿਹੜਾ ਆਹ ਇੱਧਰ ਲੱਗੇ ਵੱਟ ਨਾਲ ਪਹਿਲਾ ਗੇੜਾ ਵਧੀਆ ਪ੍ਰੋਪਰ ਲੱਗੇ।
ਠੀਕ ਆ।
ਇਹ ਲਾ ਕੇ ਫਿਰ ਬੰਦ ਕਰ ਸਕਦੇ ਹਾਂ ਆਪਾਂ ਇਹਨੂੰ।
ਇੱਕ ਆਪਣਾ ਪੈਪ ਦਾ ਇੱਕ ਫੰਕਸ਼ਨ ਲੱਗ ਗਿਆ ਜਿਹਦਾ ਜਿਹਦਾ
ਇਹਦੇ ਦੋ ਫਾਇਦੇ ਨੇ ਜੀ।
ਹਾਂਜੀ।
ਇੱਕ ਤਾਂ ਆਪਾਂ ਜਿਹੜੀ ਪਹਿਲਾਂ ਇਹ ਆ ਆਹ ਜਿਹੜੀ ਪਾਈਪਾਂ ਨੇ, ਆਪਾਂ ਇਹਨਾਂ ਨੂੰ ਸਪੋਰਟ ਦਿੱਤੀ ਹੋਈ ਆ,
ਹਾਂਜੀ। ਵੀ ਪੈਪਾਂ ਸਿੱਧੀਆਂ ਰਹਿਣ ਵਾਸਤੇ।
ਹਾਂ, ਸਿੱਧੀਆਂ ਰਹਿਣ ਵਾਸਤੇ ਵੀ ਪੈਪ ਬੈਂਡ ਨਾ ਹੋਵੇ।
ਠੀਕ ਆ।
ਠੀਕ ਹੈ। ਤੇ ਦੂਜਾ ਫਾਇਦਾ ਇਹ ਹੈ, ਇਹਦੇ ਵਿੱਚ ਨਾ ਇੱਥੇ ਤੇ ਉਰੇ ਟਰੈਕਟਰ ਜਦੋਂ ਲਿਫਟ ਤੇ ਹੁੰਦਾ, ਉਹਦੇ ਵਿੱਚ ਮਤਲਬ ਕਿ ਤੁਸੀਂ ਸਟੈਂਡ ਪਾ ਕੇ ਜਿਹੜਾ ਆ ਪਿਆ ਜੀ ਸਟੈਂਡ, ਹਾਂ, ਤੇ ਇਹਦੇ ਵਿੱਚ ਮਤਲਬ ਕਿ ਖੜਾ ਖੜਾ ਰੂਟੋ ਜਿਹੜੀ ਡਰਿਲ ਆ ਨਾ ਉੱਪਰਲੀ, ਉਹ ਪਿੱਛੇ ਰਹਿ ਜਾਂਦੀ ਹੈ, ਰੂਟਾਵੀਟਰ ਅੱਗੇ ਹੋ ਜਾਂਦਾ ਜੀ।
ਠੀਕ ਆ। ਹਾਂਜੀ, ਸਟਾਰਟ ਪਿਆ। ਹਾਂਜੀ। ਠੀਕ ਆ ਵੀਰੇ।
ਇਹ ਬਣਾਉਣਾ ਬਹੁਤ ਈਜ਼ੀ ਆ।
ਠੀਕ ਆ ਵੀਰੇ, ਧੰਨਵਾਦ ਵੀਰੇ ਤੁਹਾਡਾ ਜੋ ਟਾਈਮ ਕੱਢ ਕੇ ਸਾਡੇ ਕੋਲ ਆਏ।
Thank you ਜੀ, ਸਤਿ ਸ਼੍ਰੀ ਅਕਾਲ।
ਹਾਂਜੀ। ਸਾਰਾ।